ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਫਸਲ ਜਿਹੜੀ ਹੈਗੀ ਹੈ ਪੱਕਣ ਦੇ ਨੇੜੇ ਜਾ ਰਹੀ ਹੈ, ਪਕਾਲ ਜਾ ਰਹੀ ਹੈ। ਕੁਝ ਕੁ ਦਿਨਾਂ ਦੇ ਵਿੱਚ ਅਪ੍ਰੈਲ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੀ ਅਪ੍ਰੈਲ ਦੇ ਆਪਾਂ ਕਹਿ ਲਈਏ ਕਿ ਪਹਿਲੇ ਹਫ਼ਤੇ ਟਾਵੀਂ ਟਾਵੀਂ ਵਾਢੀ ਸ਼ੁਰੂ ਹੋਣ ਦੀ ਉਮੀਦ ਹੈਗੀ। ਜਿਹੜੀਆਂ ਅਗੇਤੀਆਂ ਕਣਕਾਂ ਸੀਗੀਆਂ, ਅਪ੍ਰੈਲ ਦੇ ਪਹਿਲੇ ਹਫ਼ਤੇ ਤੋਂ ਬਾਅਦ ਜਿਹੜੀ ਹੈਗੀ ਉਮੀਦ ਹੈ, ਜ਼ਿਆਦਾ ਵਾਢੀ ਤਾਂ ਜਿਹੜੀ ਹੈਗੀ ਹੈ ਤੇਰ੍ਹਾਂ ਚੌਦਾਂ ਅਪ੍ਰੈਲ 'ਤੇ ਆਪਣੀ ਚੱਲਦੀ ਹੈ, ਅੱਧ ਅਪ੍ਰੈਲ ਤੱਕ ਜਾ ਕੇ। ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਮੌਜੂਦਾ ਮੌਸਮੀ ਹਾਲਾਤ ਦੇ ਅਨੁਸਾਰ ਜਿਹੜਾ ਪ੍ਰਭਾਵ ਕਣਕ ਦੀ ਫਸਲ ਦੇ ਉੱਤੇ। ਦੇਖੋ ਕਿਸਾਨ ਵੀਰੋ, ਤਾਪਮਾਨ ਜਿਹੜਾ ਬੇਸ਼ੱਕ ਥੋੜ੍ਹਾ ਜਿਹਾ ਉੱਚਾ ਜਾ ਰਿਹਾ, ਬੱਤੀ, ਤੇਤੀ, ਚੌਂਤੀ, ਪੈਂਤੀ ਤੱਕ ਵੀ ਵੱਖ ਵੱਖ ਥਾਵਾਂ ਦਾ ਤਾਪਮਾਨ, ਕਈ ਥਾਵਾਂ 'ਤੇ ਤੇਤੀ ਚੌਂਤੀ ਰਿਹਾ। ਅੱਜ ਰਾਤ ਦਾ ਤਾਪਮਾਨ ਜਿਹੜਾ ਸਤਾਰਾਂ ਅਠਾਰਾਂ 'ਤੇ ਹੈ। ਕਣਕ ਦੀ ਫਸਲ ਦੇ ਵਾਸਤੇ ਜਿਹੜਾ ਰਾਤਾਂ ਹੁਣ ਠੰਡੀਆਂ ਜਾ ਰਹੀਆਂ ਨਾ, ਰਾਤ ਦਾ ਟੈਂਪਰੇਚਰ ਠੀਕ ਹੈ, ਕਿਉਂਕਿ ਜਦੋਂ ਵੀਹ ਕ੍ਰੋਸ ਕਰਦਾ, ਇੱਕੀ, ਬਾਈ, ਤੇਈ 'ਤੇ ਪਹੁੰਚਦਾ ਤਾਂ ਉਹ ਜਿਹੜਾ ਹੈਗਾ ਸਟਰੈਸ ਦਿੰਦਾ ਫਸਲ ਨੂੰ। ਅਤੇ ਉੱਪਰਲਾ ਤਾਪਮਾਨ ਹੈ ਤੇਤੀ ਚੌਂਤੀ ਤੋਂ ਉੱਪਰ ਜਿਹੜਾ ਹੈਗਾ, ਪੈਂਤੀ ਤੋਂ ਉੱਪਰ ਕ੍ਰੋਸ ਕਰ ਜੇ, ਛੱਤੀ ਸੈਂਤੀ 'ਤੇ ਜਾ ਕੇ, ਕਿਉਂਕਿ ਜਿਹੜਾ ਫੋਟੋਸਿੰਥੇਟਸ ਨੇ ਮੂਵ ਕਰਨਾ, ਜਿਹੜਾ ਹੁਣ ਇਸ ਟਾਈਮ ਜਿਹੜਾ ਕਣਕ ਪਕਾ ਨੂੰ ਜਾ ਰਹੀ, ਪਕਾ ਦਾ ਕੰਮ ਚੱਲ ਰਿਹਾ, ਦਾਣਾ ਪੱਕਣਾ, ਦਾਣੇ ਨੇ ਸਖਤ ਹੋਣਾ, ਦਾਣੇ ਦਾ ਵਜਨ ਬਣਨਾ, ਜ਼ਿਆਦਾਤਰ ਕਣਕਾਂ ਦੇ ਵਿੱਚ ਇਹੀ ਹੈ। ਤਾਂ ਉਹਦੇ ਵਿੱਚ ਜਿਹੜੇ ਭੋਜਨ ਪਦਾਰਥ ਆ ਉਹਨਾਂ ਨੇ ਦਾਣੇ ਵੱਲ ਨੂੰ ਮੂਵ ਕਰਨਾ। ਜਿਹੜਾ ਰਾਤ ਦਾ ਤਾਪਮਾਨ ਆ ਨਾ, ਉਹ ਬੜਾ ਫਾਇਦਾ ਦੇ ਰਿਹਾ। ਰਾਤਾਂ ਠੰਡੀਆਂ ਜਾ ਰਹੀਆਂ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਆਪਾਂ ਅੱਜ ਗੱਲ ਕਰੀਏ ਤਾਂ ਪੱਚੀ, ਛੱਬੀ, ਸਤਾਈ, ਇਹਨਾਂ ਦਿਨਾਂ ਦੇ ਵਿੱਚ ਛੱਬੀ ਸਤਾਈ ਨੂੰ ਖਾਸ ਤੌਰ 'ਤੇ ਜਿਹੜਾ ਹੈਗਾ ਥੋੜ੍ਹੀ ਜਿਹੀ ਹਵਾ ਦੀ ਗਤੀ ਵਧੂਗੀ ਨਾ, ਹਵਾ ਤੇਜ਼ ਚੱਲਣ ਦੇ ਅਸਾਰ ਆ, ਹਵਾ ਠੰਡੀਆਂ ਹਵਾਵਾਂ ਚੱਲਣ ਦੇ ਅਸਾਰ ਹੈ ਅਤੇ ਟੈਂਪਰੇਚਰ ਡਾਊਨ ਜਾਣ ਦੇ ਅਸਾਰ ਹੈ। ਰਾਤ ਦਾ ਤਾਪਮਾਨ ਉਮੀਦ ਹੈ, ਸੰਭਾਵਨਾ ਹੈਗੀ ਹੈ ਚੌਦਾਂ ਕੁ ਦੇ ਨੇੜੇ ਤੇੜੇ, ਚੌਦਾਂ ਪੰਦਰਾਂ ਦੇ ਨੇੜੇ ਤੇੜੇ ਜਾਵੇ ਅਤੇ ਉੱਪਰਲਾ ਤਾਪਮਾਨ ਵੀ ਜਿਹੜਾ ਦਿਨ ਵਾਲਾ ਮੈਕਸੀਮਮ ਤਾਪਮਾਨ ਉਹ ਵੀ ਹੋ ਸਕਦਾ ਤੀਹ ਜਾਂ ਤੀਹ ਤੋਂ ਥੱਲੇ ਇੱਕ ਦੋ ਡਿਗਰੀ 'ਤੇ ਅਠਾਈ, ਉਨੱਤੀ, ਤੀਹ 'ਤੇ ਆ ਜਾਵੇ। ਜੇ ਇਸੇ ਤਰ੍ਹਾਂ ਜਿਹੜੀ ਵੈਦ ਫੋ ਵੈਦਰ ਫੋਰਕਾਸਟ ਮੈਂ ਦੇਖੀ ਕਿ ਦੋ ਤਿੰਨ ਦਿਨਾਂ ਦੇ ਵਿੱਚ ਉਮੀਦ ਹੈ ਕਿ ਟੈਂਪਰੇਚਰ ਹੋਰ ਥੋੜ੍ਹਾ ਜਿਹਾ ਡਾਊਨ ਤਿੰਨ ਚਾਰ ਦਿਨਾਂ ਵਾਸਤੇ, ਜਿਹੜਾ ਉਹ ਤਿੰਨ ਚਾਰ ਦਿਨ ਆਪਾਂ ਨੂੰ ਮਿਲਣਗੇ, ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਜਾਊਗਾ ਤਾਂ ਉਹਦਾ ਵੀ ਫਾਇਦਾ ਬਹੁਤ ਵਧੀਆ ਫਸਲ ਨੂੰ ਹੋਊਗਾ। ਉਦੋਂ ਬਾਅਦ ਹੋ ਸਕਦਾ ਕਿ ਫੇਰ ਤਾਪਮਾਨ ਉੱਪਰ ਜਾਵੇ। ਜਿਹੜੀ ਮੌਜੂਦਾ ਆਪਾਂ ਨੂੰ ਜ਼ਰੂਰਤ ਆ ਨਾ, ਉਮੀਦ ਹੈ ਜਿਹੜੀ ਆਪਾਂ ਨੂੰ ਚੰਗੇ ਝਾੜ ਦੀ ਉਮੀਦ ਹੈ, ਬਹੁਤ ਸ਼ਾਨਦਾਰ ਝਾੜ ਆਉਣ ਦੀ ਉਮੀਦ ਹੈਗੀ ਜਿਹੜੇ ਮੌਜੂਦਾ ਮੌਸਮੀ ਹਾਲਾਤਾਂ ਦੇ ਅਨੁਸਾਰ। ਜਿਹੜਾ ਮੌਸਮ ਦੇ ਵਿੱਚ ਗੜਬੜੀ ਨਾ ਕਿਸੇ ਤਰ੍ਹਾਂ ਦੀ ਹੋਵੇ, ਉੱਧਰੋਂ ਪਰਮਾਤਮਾ ਮਿਹਰ ਕਰਨ, ਵਾਹਿਗੁਰੂ ਜੀ ਮਿਹਰ ਕਰਨ ਕਿ ਜੇ ਮੌਸਮੀ ਗੜਬੜ ਹੁੰਦੀ ਆ, ਕਿਉਂਕਿ ਮੌਸਮੀ ਗੜਬੜ ਦੇ ਵਿੱਚ ਆਪਾਂ ਹਨੇਰੀ ਜਾਂ ਝੱਖੜ ਜਾਂ ਕੋਈ ਮੀਂਹ ਇਸ ਤਰ੍ਹਾਂ ਦਾ ਕੋਈ ਮੌਸਮੀ ਆਫਤ ਨਾ ਆਵੇ ਤਾਂ ਬਹੁਤ ਵਧੀਆ ਆਪਾਂ ਚੰਗੇ ਝਾੜ ਦੀ ਆਸ ਕਰ ਸਕਦੇ ਹਾਂ।
ਜਿਹੜਾ ਮੌਜੂਦਾ ਮੌਸਮੀ ਹਾਲਾਤ ਆ, ਕਿਉਂਕਿ ਦਿਨ ਦਾ ਤਾਪਮਾਨ ਆ ਜਿਹੜਾ ਚੌਂਤੀ ਪੈਂਤੀ 'ਤੇ ਜੇ ਚਾਹੇ ਜਾਵੇ, ਜੇ ਰਾਤ ਆਪਾਂ ਨੂੰ ਰਾਤ ਨੂੰ ਟੈਂਪਰੇਚਰ ਡਾਊਨ ਜਾਂਦਾ ਨਾ, ਵੀਹ ਤੋਂ ਥੱਲੇ ਰਹਿੰਦਾ, ਸਤਾਰਾਂ ਅਠਾਰਾਂ ਦੇ ਨੇੜੇ ਤੇੜੇ ਰਹਿੰਦਾ, ਜਿਹੜਾ ਕਿ ਇੱਕ ਦੋ ਦਿਨਾਂ 'ਚ ਹੋ ਸਕਦਾ ਚੌਦਾਂ ਪੰਦਰਾਂ 'ਤੇ ਆਵੇ, ਤਾਂ ਉਹਦਾ ਬੜਾ ਫਾਇਦਾ ਮਿਲਦਾ। ਤਾਂ ਫਸਲ ਨੂੰ ਜਿਹੜਾ ਹੈਗਾ ਸਟਰੈਸ ਨਹੀਂ ਆਉਂਦੀ ਹੈਗੀ ਅਤੇ ਦਾਣੇ ਦਾ ਪਕਾ ਬੜਾ ਵਧੀਆ ਹੁੰਦਾ। ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਦਾ ਸੀਗਾ ਕਿ ਸਾਡੀ ਕਣਕ ਜਿਹੜੀ ਡਿੱਗ ਪਈ, ਜਿਹੜਾ ਆਖਰੀ ਪਾਣੀ ਲਾਉਂਦੇ ਇੱਕ ਸੌ ਵੀਹ ਇੱਕ ਸੌ ਪੱਚੀ ਦਿਨ 'ਤੇ ਜਾ ਕੇ ਕਰੀਬ, ਆਪਦੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਲਾਉਣਾ ਹੁੰਦਾ। ਦੇਖੋ, ਇਸ ਦੇ ਉੱਤੇ ਸਾਈਜ਼ ਵਗੈਰਾ ਦਾਣੇ ਦਾ ਬਣ ਜਾਂਦਾ, ਪੋਲੀਨੇਸ਼ਨ ਹੋਈ ਹੁੰਦੀ ਆ, ਫਲਾਵਰਿੰਗ ਕੰਪਲੀਟ ਹੋਈ ਹੁੰਦੀ ਆ, ਦਾਣਾ ਬਣ ਗਿਆ ਹੁੰਦਾ, ਦਾਣੇ ਨੇ ਪੱਕਣਾ, ਦਾਣੇ ਦਾ ਵਜਨ ਬਣਨਾ, ਜਿਹੜੇ ਫੋਟੋ ਫੋਟੋਸਿੰਥੇਸਿਸ ਨੇ ਮੂਵ ਕਰਨਾ, ਇਹ 'ਤੇ ਟੈਂਪਰੇਚਰ ਦਾ ਚੰਗਾ ਜਿਹੜਾ ਜਿਹੜਾ ਪ੍ਰਭਾਵ ਆ ਉਹ ਜ਼ਿਆਦਾ ਹੁੰਦਾ। ਜੇ ਥੋੜ੍ਹੀ ਬਹੁਤੀ ਕਣਕ ਡਿੱਗ ਵੀ ਪਈ ਹੈ, ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ, ਕਿਸੇ ਕਿਸਮ ਦੀ ਕੋਈ ਜਿਹੜੇ ਹੈਗਾ ਮਾੜਾ ਪ੍ਰਭਾਵ ਜ਼ਿਆਦਾ ਆਉਣ ਦੀ ਆਸ ਨਹੀਂ ਗੀ। ਜੇ ਮੌਸਮ ਸਾਜ਼ਗਾਰ ਰਹਿੰਦਾ ਤਾਂ ਕਿਸੇ ਕਿਸਮ ਦਾ ਕੋਈ ਗੜਬੜੀ ਮੌਸਮ ਦੇ ਵਿੱਚ ਨਹੀਂ ਹੁੰਦੀ, ਤਾਂ ਜਿਹੜਾ ਆਪਾਂ ਪੋਟਾਸ਼ ਵਗੈਰਾ ਦਿੱਤਾ ਜਾਂ ਆਪਾਂ ਸਮੇਂ ਸਿਰ ਪਾਣੀ ਲਾਇਆ, ਤਾਂ ਉਹ ਚੀਜ਼ ਬੜਾ ਵਧੀਆ ਪ੍ਰਭਾਵ ਪਾਊਗੀ। ਪਲੱਸ ਤੁਸੀਂ ਇਹ ਦੇਖੋ, ਬਿਮਾਰੀ ਕੀੜੇ ਮਕੌੜੇ ਦਾ ਕੋਈ ਬਹੁਤੀ ਸਟਰੈਸ ਫਸਲ 'ਤੇ ਪਈ ਨਹੀਂ, ਨਾ ਕੋਈ ਤੇਲਾ ਚੇਪਾ, ਨਾ ਕੋਈ ਹੋਰ ਕਿਸੇ ਕਿਸਮ ਦਾ ਉੱਲੀ ਰੋਗ, ਕਿਤੇ ਕੋਈ ਟਾਵੇਂ ਟੱਲੇ ਥਾਵਾਂ 'ਤੇ ਹੋ ਸਕਦਾ। ਮਤਲਬ ਮੌਸਮ ਨੇ ਬੜਾ ਵਧੀਆ ਸਾਥ ਦਿੱਤਾ ਅਤੇ ਬੜਾ ਸ਼ਾਨ ਰਿਕਾਰਡ ਝਾੜ ਦੀ ਉਮੀਦ ਆਪਾਂ ਕਰ ਸਕਦੇ ਹਾਂ। ਪਰਮਾਤਮਾ ਦੀ ਮਿਹਰ ਰਹੇ, ਮੌਸਮ 'ਚ ਕੋਈ ਗੜਬੜ ਨਾ ਹੋਵੇ। ਆਖਰੀ ਪਾਣੀ ਜਿੱਥੇ ਤੁਹਾਡੀ ਦਸੰਬਰ ਵਾਲੀ ਕਣਕ ਹੈ ਜਾਂ ਵੀਹ ਪੱਚੀ ਨਵੰਬਰ ਤੋਂ ਬਾਅਦ ਵਾਲੀ ਕਣਕ ਹੈ, ਉੱਥੇ ਜ਼ਰੂਰਤ ਅਨੁਸਾਰ, ਜਿਹੜੀ ਮਿੱਟੀ ਅਨੁਸਾਰ, ਆਪਦੀ ਜ਼ਮੀਨ ਦੀ ਤਸੀਰ ਦੇ ਅਨੁਸਾਰ ਪਾਣੀ ਆਪਾਂ ਮਿਸ ਨਹੀਂ ਕਰਨਾ ਹੈਗਾ। ਜੇ ਮਾੜੀ ਮੋਟੀ ਕਣਕ ਜਿਹੜੀ ਡਿੱਗਦੀ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਵਾਹਿਗੁਰੂ ਜੀ ਮਿਹਰ ਕਰਨ, ਰਿਕਾਰਡ ਝਾੜ ਹੋਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।